ਬਾਬਲ ਨੂੰ ਔਖਾ ਹੋ ਗਿਆ ਲਹੂ ਆਪਣਾ ਵਿਛੋੜਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ। ਰੱਬ ਦੀ ਵੀ ਭੁੱਬ ਨਿਕਲੇ ਜਦੋਂ ਜਾਂਦੀ ਵਾਰੀ ਮਾਵਾਂ ਧੀਆਂ ਮਿਲੀਆਂ। ਦਿਲ ਉਦੋਂ ਵਸ ਨਾ ਰਹੂ, ਅੱਖਾਂ ਮੱਲੋ ਮੱਲੀ ਹੋਣਗੀਆਂ ਗਿੱਲੀਆਂ। ਦਿਲ ਉਦੋਂ ਵਸ ਨਾ ਰਹੂ, ਅੱਖਾਂ ਮੱਲੋ ਮੱਲੀ ਹੋਣਗੀਆਂ ਗਿੱਲੀਆਂ। ਦਿਲ ਉਦੋਂ ਵਸ ਨਾ ਰਹੂ। ਧੀਆਂ ਪਰਦੇਸਣਾਂ ਦਾ ਹੁੰਦਾ ਮਾਪਿਆਂ ਦੇ ਅੱਗੇ ਕੋਈ ਜ਼ੋਰ ਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਹੈ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਹੈ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ। ਧੀਆਂ ਭਾਵੇਂ ਹੋਣ ਕਿੰਨੀਆਂ, ਸਹੁੰ ਰੱਬ ਦੀ ਇਹ ਲੱਗਣ ਪਿਆਰੀਆਂ। ਖੁਸ਼ੀ ਖੁਸ਼ੀ ਰਹੇ ਪਾਲਦੇ, ਵੱਲ ਸਹੁਰਿਆਂ ਦੇ ਕਰੀਆਂ ਤਿਆਰੀਆਂ। ਖੁਸ਼ੀ ਖੁਸ਼ੀ ਰਹੇ ਪਾਲਦੇ, ਵੱਲ ਸਹੁਰਿਆਂ ਦੇ ਕਰੀਆਂ ਤਿਆਰੀਆਂ। ਖੁਸ਼ੀ ਖੁਸ਼ੀ ਰਹੇ ਪਾਲਦੇ। ਰਿਸ਼ਤਾ ਹੋਰ ਬਥੇਰੇ ਜੱਗ 'ਤੇ, ਮਾਵਾਂ ਧੀਆਂ ਜਿਹਾ ਰਿਸ਼ਤਾ ਕੋਈ ਹੋਰ ਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ। ਸਦਾ ਸੁਖੀ ਵਸੋ ਮਾਪਿਓ, ਧੀ ਦੇ ਕੇ ਸ਼ਕੀਰੀ ਨਵੀਂ ਕੱਢਣੀ। ਅੱਗੇ ਤੇਰੇ ਭਾਗ ਬੱਚੀਏ, ਤੈਨੂੰ ਦੇ ਕੇ ਪਿਆਰ ਸੁੱਖ ਮੰਗਣੀ। ਅੱਗੇ ਤੇਰੇ ਭਾਗ ਬੱਚੀਏ, ਤੈਨੂੰ ਦੇ ਕੇ ਪਿਆਰ ਸੁੱਖ ਮੰਗਣੀ। ਅੱਗੇ ਤੇਰੇ ਭਾਗ ਬੱਚੀਏ। ਸਾਡੇ ਨਾਲੋਂ ਮੋਹ ਤੋੜ ਕੇ ਅੱਜ ਨਵਿਆਂ ਮਾਪਿਆਂ ਨਾਲ ਮੋਹ ਜੋੜਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਹੈ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ, ਅਸੀਂ ਧੀ ਨੂੰ ਹੈ ਸਹੁਰੇ ਤੋਰਨਾ। ਹੌਲੀ ਹੌਲੀ ਡੁੱਬੀ ਸੂਰਜਾ।
ਰਾਤੀਂ ਚੰਨ ਨਾਲ ਗੱਲਾਂ ਕਰਕੇ ਅਸੀਂ ਹੰਝੂ ਭਰ ਭਰ ਰੋਏ ਨੀ ਮਾਂ। ਮੈਂ ਵੀ ਗਲ ਲੱਗ ਲੱਗ ਰੋਵਾਂ, ਜੇ ਮੇਰਾ ਵੀ ਕੋਈ ਹੋਵੇ ਨੀ ਮਾਂ। ਓਨੀ ਨੈਣੀਂ ਨੀਂਦਰ ਕਿੱਥੇ, ਪੁੱਛ ਦੁਖੀਏ ਦਿਲ ਕੋਲੋਂ ਮਾਂ। ਜਿਹਦਾ ਕੋਈ ਦੁੱਖੜਾ ਸੁਣਦਾ ਨਾ ਕੋਲੇ ਕੋਈ ਹੋਵੇ ਮਾਂ। ਬਾਹਰੋਂ ਨਬਜ਼ਾਂ ਫੜ ਫੜ ਮੇਰੇ ਰੋਗ ਨਜ਼ਰ ਨਾ ਆਉਂਦੇ ਮਾਂ। ਜੇ ਕੋਈ ਅੰਦਰ ਵੜ ਕੇ ਮੇਰੇ ਰੋਗ ਦਿਲਾਂ ਦੇ ਫੋਲੇ ਮਾਂ। ਮੁੜ ਕੇ ਨਾ ਥਿਆਉਂਦੀਆਂ ਮਾਏ ਰੇਤੇ 'ਚ ਰੁਲੀਆਂ ਪੈੜਾਂ ਨੀ। ਵਾਪਸ ਨਾ ਆਉਂਦੇ ਮਾਏ ਮੁੜ ਕੇ ਬੀਤੇ ਵੇਲੇ ਨੀ। ਯਾਦਾਂ ਤੁਰ ਗਏ ਮਾਪਿਆਂ ਦੀਆਂ ਮੁੜ ਮੁੜ ਸਤਾਉਂਦੀਆਂ ਮਾਂ। ਉਡੀਕ ਉਡੀਕ ਹਾਰ ਹੰਭ ਕੇ ਅੱਕ ਕੇ ਬੂਹੇ ਢੋਏ ਮਾਂ। ਹੌਂਕਾ ਹੌਂਕਾ ਕਰਕੇ ਮੇਰੀ ਰਾਤ ਹਿਜਰ ਦੀ ਮੁੱਕੀ ਮਾਂ। ਮੁੱਕ ਨਾ ਜਾਵੇ ਜਾਨ ਅਮੜੀਏ, ਆ ਜਾ ਲੋਏ ਲੋਏ ਮਾਂ। ਰਾਤੀਂ ਚੰਨ ਨਾਲ ਗੱਲਾਂ ਕਰਕੇ ਅਸੀਂ ਹੰਝੂ ਭਰ ਭਰ ਰੋਏ ਨੀ ਮਾਂ। ਮੈਂ ਵੀ ਗਲ ਲੱਗ ਲੱਗ ਰੋਵਾਂ, ਜੇ ਮੇਰਾ ਵੀ ਕੋਈ ਹੋਵੇ ਨੀ ਮਾਂ।